ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਫੇਰੀ ਦੌਰਾਨ ਹਲਵਾਰਾ ਹਵਾਈ ਅੱਡੇ ਦਾ ਵਰਚੁਅਲ ਢੰਗ ਨਾਲ ਉਦਘਾਟਨ ਕਰਨਗੇ। ਇਸ ਹਵਾਈ ਅੱਡੇ ਦੇ ਸ਼ੁਰੂ ਹੋਣ ਨਾਲ ਲੁਧਿਆਣਾ ਤੇ ਮਾਲਵਾ ਖੇਤਰ ਦੇ ਲੋਕਾਂ ਨੂੰ ਹਵਾਈ ਆਵਾਜਾਈ ਦੀ ਸਹੂਲਤ ਮਿਲੇਗੀ। ਇਹ ਹਵਾਈ ਅੱਡਾ ਸਿਰਫ ਲੁਧਿਆਣਾ ਹੀ ਨਹੀਂ, ਸਗੋਂ ਪੂਰੇ ਮਾਲਵਾ ਖੇਤਰ ਦੇ ਆਰਥਿਕ ਵਿਕਾਸ ਲਈ ਮੀਲ ਪੱਥਰ ਸਾਬਤ ਹੋਵੇਗਾ। ਪੰਜਾਬ ਵਿੱਚ ਹਵਾਬਾਜ਼ੀ ਬੁਨਿਆਦੀ ਢਾਂਚੇ ਨੂੰ ਹੋਰ ਅੱਗੇ ਵਧਾਉਂਦਿਆਂ ਪੀਐਮ ਵੱਲੋਂ ਹਲਵਾਰਾ ਹਵਾਈ ਅੱਡੇ ਤੇ ਉਦਘਾਟਨ ਕੀਤੇ ਜਾ ਰਹੇ ਟਰਮੀਨਲ ਭਵਨ ਨਾਲ ਸੂਬੇ ਲਈ ਇੱਕ ਨਵਾਂ ਹਵਾਈ ਲਾਂਘਾ ਸਥਾਪਿਤ ਹੋਵੇਗਾ, ਜਿਹੜਾ ਲੁਧਿਆਣਾ ਅਤੇ ਇਸ ਦੇ ਆਲੇ-ਦੁਆਲੇ ਦੀਆਂ ਸਨਅਤਾਂ ਅਤੇ ਖੇਤੀਬਾੜੀ ਖੇਤਰ ਦੀਆਂ ਲੋੜਾਂ ਨੂੰ ਪੂਰਾ ਕਰੇਗਾ। ਲੁਧਿਆਣਾ ਦੇ ਪੁਰਾਣੇ ਹਵਾਈ ਅੱਡੇ ਦਾ ਰਨਵੇ ਆਮ ਨਾਲੋਂ ਛੋਟਾ ਸੀ, ਜਿਹੜਾ ਸਿਰਫ ਛੋਟੇ ਜਹਾਜ਼ਾਂ ਲਈ ਹੀ ਢੁਕਵਾਂ ਮੰਨਿਆ ਜਾਂਦਾ ਸੀ। ਸੰਪਰਕ ਨੂੰ ਬਿਹਤਰ ਬਣਾਉਣ ਅਤੇ ਵੱਡੇ ਜਹਾਜ਼ਾਂ ਦੀ ਆਵਾਜਾਈ ਨੂੰ ਯਕੀਨੀ ਬਣਾਉਣ ਲਈ ਹਲਵਾਰਾ ਵਿੱਚ ਇੱਕ ਨਵਾਂ ਸਿਵਲ ਐਨਕਲੇਵ ਵਿਕਸਿਤ ਕੀਤਾ ਗਿਆ ਹੈ। ਇਸ ਵਿੱਚ ਇੱਕ ਲੰਮਾ ਰਨਵੇ ਹੈ, ਜਿਹੜਾ ਏ ਤਿੰਨ ਸੌ ਵੀਹ ਵਰਗੇ ਜਹਾਜ਼ਾਂ ਨੂੰ ਸੰਭਾਲਣ 'ਚ ਸਮਰੱਥ ਹੈ। ਪ੍ਰਧਾਨ ਮੰਤਰੀ ਦੇ ਟਿਕਾਊ ਅਤੇ ਵਾਤਾਵਰਣ ਪੱਖੋਂ ਜ਼ਿੰਮੇਵਾਰ ਵਿਕਾਸ ਦੀ ਸੋਚ ਅਨੁਸਾਰ ਨਵੇਂ ਬਣ ਰਹੇ ਟਰਮੀਨਲ ਵਿੱਚ ਕਈ ਗ੍ਰੀਨ ਅਤੇ ਊਰਜਾ ਕੁਸ਼ਲ ਵਿਸ਼ੇਸ਼ਤਾਵਾਂ ਨੂੰ ਸ਼ਾਮਲ ਕੀਤਾ ਗਿਆ ਹੈ। ਇਹਨਾਂ ਵਿੱਚ ਐਲ ਈ ਡੀ ਲਾਈਟਿੰਗ, ਇੰਸੂਲੇਟਿਡ ਛੱਤਾਂ, ਮੀਂਹ ਦੇ ਪਾਣੀ ਨੂੰ ਸੰਭਾਲਣ ਸੰਬੰਧੀ ਪ੍ਰਣਾਲੀਆਂ, ਸੀਵਰੇਜ ਪਾਣੀ ਦੀ ਸਵੱਛਤਾ ਸੰਬੰਧੀ ਪਲਾਂਟ ਸਣੇ ਲੈਂਡਸਕੇਪਿੰਗ ਲਈ ਰੀਸਾਈਕਲ ਕੀਤੇ ਪਾਣੀ ਦੀ ਵਰਤੋਂ ਸ਼ਾਮਲ ਹੈ। ਨਵੇਂ ਟਰਮੀਨਲ 'ਚ ਪੰਜਾਬ ਦੀ ਅਮੀਰ ਸੱਭਿਆਚਾਰਕ ਵਿਰਾਸਤ ਦੀ ਝਲਕ ਦੇਖਣ ਨੂੰ ਮਿਲੇਗੀ, ਜਿਹੜੀ ਯਾਤਰੀਆਂ ਨੂੰ ਇੱਕ ਵਿਲੱਖਣ ਅਤੇ ਖੇਤਰੀ ਤੌਰ ਤੇ ਪ੍ਰੇਰਿਤ ਯਾਤਰਾ ਅਨੁਭਵ ਪ੍ਰਦਾਨ ਕਰੇਗਾ। ਲੁਧਿਆਣਾ ਦੇ ਕਾਰੋਬਾਰੀਆਂ ਵੱਲੋਂ ਲੰਮੇ ਸਮੇਂ ਤੋਂ ਇਸ ਹਵਾਈ ਅੱਡੇ ਨੂੰ ਸ਼ੁਰੂ ਕਰਨ ਦੀ ਮੰਗ ਕੀਤੀ ਜਾ ਰਹੀ ਸੀ। ਹੋਜਰੀ, ਗਾਰਮੈਂਟਸ, ਸਾਈਕਲ ਮਸ਼ੀਨਰੀ ਅਤੇ ਇੰਜੀਨੀਅਰਿੰਗ ਦਾ ਲੁਧਿਆਣਾ ਇੱਕ ਵੱਡਾ ਕੇਂਦਰ ਹੈ। ਇੱਥੋਂ ਦੇ ਕਾਰੋਬਾਰੀਆਂ ਨੂੰ ਹਲਵਾਰਾ ਹਵਾਈ ਅੱਡੇ ਅਤੇ ਯੂਰਪੀ ਸੰਘ ਨਾਲ ਹੋਏ ਸਮਝੌਤੇ ਦਾ ਚੰਗਾ ਫਾਇਦਾ ਮਿਲਣ ਦੀ ਉਮੀਦ ਹੈ। ਇਲਾਕੇ ਦੇ ਲੋਕਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਫੈਸਲੇ ਦਾ ਸਵਾਗਤ ਕਰਦਿਆਂ ਇਹਨਾਂ ਉਪਰਾਲਿਆਂ ਲਈ ਕੇਂਦਰ ਦਾ ਧੰਨਵਾਦ ਕੀਤਾ ਹੈ।
ਇੰਡਸਟਰੀ ਦਾ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ। ਆ ਜਿਹੜੀ ਨਵੀਂ ਅੱਜ ਨਿਊਜ਼ ਅਸੀਂ ਸੁਣ ਰਹੇ ਹਾਂ, ਜਿਹਦੀ ਕਾਫੀ ਸਮੇਂ ਤੋਂ ਸਾਨੂੰ ਉਡੀਕ ਸੀਗੀ ਵੀ ਜਿਹੜੇ ਹਲਵਾਰੇ ਦਾ ਏਅਰਪੋਰਟ ਹੈ, ਉਹ ਪਹਿਲੀ ਤਰੀਕ ਨੂੰ ਚਾਲੂ ਕਰਨ ਲਈ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਉਹਦਾ ਉਦਘਾਟਨ ਕਰਨ ਲਈ ਲੁਧਿਆਣੇ ਵਿੱਚ ਆ ਰਹੇ ਨੇ। ਜਲੰਧਰ ਤੇ ਦੌਰੇ ਤੇ ਆ ਰਹੇ ਸੀ, ਲੇਕਿਨ ਬਹੁਤ ਵਧੀਆ ਇੱਕ ਖੁਸ਼ਖਬਰੀ ਪੰਜਾਬ ਵਾਸੀਆਂ ਲਈ ਕਿ ਜਿਹੜਾ ਏਅਰਪੋਰਟ ਸਾਡਾ ਜਿਹੜਾ ਚਾਲੂ ਹੋ ਰਿਹਾ।
ਰਹੀ ਹੈ। ਲੁਧਿਆਣਾ ਦੀ ਇੰਡਸਟਰੀ ਲਈ ਇੱਕ ਇੱਕ ਗੇਮ ਚੇਂਜਰ ਬਣ ਕੇ ਆਇਆ ਹੈ, ਖਾਸ ਕਰਕੇ ਜਦੋਂ ਈ you trade ਅਤੇ ਗਲੋਬਲ ਮਾਰਕੀਟਸ ਨਾਲ ਟਾਈਮਿੰਗ ਪਰਫੈਕਟਲੀ ਮੈਚ ਹੋ ਗਈ ਹੈ। ਤਾਂ ਇਹ ਏਅਰਪੋਰਟ ਐਕਸਪੋਰਟਰਸ ਲਈ ਸਪੀਡ, ਸੇਵਿੰਗਸ ਤੇ ਟਰਸਟ ਤਿੰਨੋਂ ਲੈ ਕੇ ਆਵੇਗਾ। ਹੁਣ ਬਾਇਰਸ, ਆਡੀਟਰਸ ਤੇ ਇੰਟਰਨੈਸ਼ਨਲ ਡੈਲੀਗੇਟਸ ਸਿੱਧੇ ਲੁਧਿਆਣਾ ਆ ਸਕਣਗੇ। ਉਹਨਾਂ ਨੂੰ ਦਿੱਲੀ ਜਾਂ ਚੰਡੀਗੜ੍ਹ ਦਾ ਕੋਈ ਚੱਕਰ ਨਹੀਂ ਲਾਉਣਾ ਪਏਗਾ।
ਲੁਧਿਆਣਾ ਦੇ ਵਪਾਰੀਆਂ ਦਾ ਕਹਿਣਾ ਹੈ ਕਿ ਇਸ ਨਾਲ ਉਹ ਬੰਗਲਾਦੇਸ਼, ਵੀਅਤਨਾਮ ਵਰਗੇ ਦੇਸ਼ਾਂ ਨਾਲ ਜਿੱਥੇ ਹੁਣ ਹੋਰ ਮਜ਼ਬੂਤੀ ਨਾਲ ਮੁਕਾਬਲਾ ਕਰ ਸਕਣਗੇ, ਉੱਥੇ ਹੁਣ ਹਵਾਈ ਅੱਡੇ ਦੇ ਸ਼ੁਰੂ ਹੋਣ ਅਤੇ ਮੁਕਤ ਵਪਾਰ ਸਮਝੌਤਾ ਹੋਣ ਮਗਰੋਂ ਯੂਰਪ ਤੋਂ ਵਪਾਰੀਆਂ ਦੇ ਸਿੱਧੇ ਲੁਧਿਆਣਾ ਆਉਣਾ ਜਾਣਾ ਸੌਖਾ ਹੋਵੇਗਾ।
ਬੜੀ ਲੰਬੀ ਸਾਡੀ ਡਿਮਾਂਡ ਸੀ ਲੁਧਿਆਣਾ ਵਾਸੀਆਂ ਦੀ ਏਅਰਪੋਰਟ ਨੂੰ ਲੈ ਕੇ, ਕਿਉਂਕਿ ਇੱਥੇ ਏਅਰਪੋਰਟ ਦੀ ਕਨੈਕਟੀਵਿਟੀ ਨਾ ਹੋਣ ਕਰਕੇ ਸਾਡੇ ਕਾਰੋਬਾਰ ਦਾ ਬਹੁਤ ਲਾਸ ਹੋ ਰਿਹਾ ਸੀਗਾ।
ਕਿਉਂਕਿ ਜਿੰਨੇ ਵੀ ਸਾਡੇ ਬਾਇਰ ਸੀ, ਚਾਹੇ ਅਸੀਂ ਦੂਜੇ ਸਟੇਟ ਤੋਂ ਲੈ ਲਈਏ, ਜਿੱਦਾਂ ਮੈਟਰੋਪੋਲੀਟਨ ਸਿਟੀ ਮੁੰਬਈ ਹੋ ਗਿਆ, ਕੋਲਕਾਤਾ ਹੋ ਗਿਆ, ਚੇਨਈ ਹੋ ਗਿਆ, ਉੱਧਰੋਂ ਤੁਹਾਡਾ ਕਰਨਾਟਕਾ ਹੋ ਗਿਆ, ਤਾਂ ਉੱਥੋਂ ਲੋਕੀ ਬੜਾ ਗੁਰੇਜ਼ ਕਰਦੇ ਸਨ ਕਿ ਇੱਥੇ ਆਉਣ ਵਿੱਚ, ਕਿਉਂਕਿ ਕਨੈਕਟੀਵਿਟੀ ਨਹੀਂ ਸੀ। ਲਾਈਕਵਾਈਜ਼ ਜਿੰਨੇ ਵੀ ਸਾਡੇ ਫੋਰਨ ਬਾਇਰ ਵੀ ਆਉਂਦੇ ਸੀ, ਸਾਨੂੰ ਪੁੱਛਦੇ ਸੀ ਵੀ ਤੁਹਾਡੇ ਅਸੀਂ ਲੁਧਿਆਣੇ ਆਉਣਾ ਹੈਗਾ ਤੇ ਤੁਹਾਡੇ ਇੱਥੇ ਕਨੈਕਟੀਵਿਟੀ ਕੀ ਹੈ, ਏਅਰ ਕਨੈਕਟੀਵਿਟੀ ਕੀ ਹੈ? ਤੇ ਸਾਨੂੰ ਦੱਸਣਾ ਪੈਂਦਾ ਵੀ ਦਿੱਲੀਓਂ ਤੁਹਾਨੂੰ ਬਾਏ ਰੋਡ ਆਉਣਾ ਪਏਗਾ।
सरकार का, पंजाब सरकार का, जिनके एफर्ट से जी जो ये इंटरनेशनल एयरपोर्ट है, ये शुरू होने वाला है। बहुत ज़रूरत है लुधियाना को इंटरनेशनल एयरपोर्ट की, क्योंकि बहुत बड़ी इंडस्ट्री है लुधियाना के अंदर, जो पूरे इंडिया में ही नहीं, दूसरे मुल्कों से भी जो है वो जुड़ी हुई है। और बाहर का जब व्यापारी आता था, वो दिल्ली दूर पड़ती थी, इसलिए वो लुधियाना आता नहीं था, हमें दिल्ली जाना पड़ता था उनसे मिलने के लिए। लेकिन अब जो लुधियाना फ्लाइटें शुरू होंगी तो यहाँ के व्यापारियों को भी पूरे इंडिया और दुनिया में जाने में आसानी होगी और बाहर के जो इंडिया के, जैसे चेन्नई और मुंबई, कलकत्ता, यहाँ के जो लोग हैं, जो कारोबारी हैं, वो भी लुधियाना में आसानी से आ जाएंगे।